ਇੰਡੀਅਨ ਆਰਮੀ ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਭਾਰਤੀ ਸੈਨਾ, ਭਾਰਤੀ ਸੈਨਾ ਜਿੰਦਾਬਾਦ! ਵੰਦੇ
ਪਿੱਛੇ ਆਏ ਭਾਜੀ, ਭਾਈ ਬੈਠ ਭਾਈ, ਪਿੱਛੇ ਆਏ ਵੱਡੇ ਭਾਜੀ।
ਮਾਤਾ ਜੈ।
ਫੋਟੋ ਕਰਨੀ ਸੀ।
ਜਿੰਦਾਬਾਦ! ਜਿੰਦਾਬਾਦ! ਪਾਕਿਸਤਾਨ ਆਰਮੀ ਮੁਰਦਾਬਾਦ! ਜੈ। ਇੰਡੀਅਨ ਆਰਮੀ ਜਿੰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਵੰਦੇ, ਵੰਦੇ ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਇੰਡੀਅਨ ਆਰਮੀ ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਵੰਦੇ ਭਾਰਤ ਮਾਤਾ ਕੀ।
ਦੇਖੋ, ਇਹ ਜੋਸ਼ ਹਿੰਦੁਸਤਾਨ ਦੀ ਜਨਤਾ ਦਾ ਔਰ ਉਹਦਾ ਸਮਰਪਣ ਆਪਣੇ ਦੇਸ਼ ਵਾਸੀਆਂ ਨੂੰ, ਆਪਣੇ ਫੌਜੀ ਵੀਰਾਂ ਨੂੰ, ਉਹਨਾਂ ਜਵਾਨਾਂ ਨੂੰ ਜਿਨ੍ਹਾਂ ਨੇ ਹਿੰਦੁਸਤਾਨ ਦਾ, ਉਹਨਾਂ ਸਾਡੀਆਂ ਸਤਿਕਾਰਯੋਗ ਭੈਣਾਂ ਦਾ, ਜਿਨ੍ਹਾਂ ਦੇ ਸਿਰ ਦਾ ਸੰਦੂਰ ਪੂੰਝਿਆ ਸੀਗਾ ਪਾਕਿਸਤਾਨ ਦੇ ਉਹਨਾਂ ਲੋਕਾਂ ਨੇ, ਉਹਨਾਂ ਨੂੰ ਜਵਾਬ ਦੇ ਰੂਪ 'ਚ ਆਪਰੇਸ਼ਨ ਕਰਕੇ ਸਾਡੇ ਫੌਜੀ ਜਵਾਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਔਰ ਉਹਨਾਂ ਨੂੰ ਸਮਰਪਣ ਹੋ ਕੇ ਅੱਜ ਸਾਰਾ ਦੇਸ਼ ਉੱਠ ਖੜਾ ਹੋਇਆ। ਹਿੰਦੁਸਤਾਨ ਦਾ ਇੱਕ ਇੱਕ ਵਸਿੰਦਾ ਉਹਨਾਂ ਦੇ ਨਾਲ ਡਟ ਕੇ ਖੜਾ ਔਰ ਉਹਨਾਂ ਨੂੰ ਇਹ ਦੱਸਣ ਦੇ ਲਈ ਕਿ ਤੁਸੀਂ ਬਾਰਡਰ ਤੇ ਲੜਾਈ ਲੜ ਰਹੇ ਹੋ, ਲੇਕਿਨ ਦੇਸ਼ ਦਾ ਹਰ ਇੱਕ ਸਿਵਲੀਅਨ, ਚਾਹੇ ਉਹ ਕੋਈ ਵਪਾਰ ਕਰਦਾ, ਚਾਹੇ ਸਟੂਡੈਂਟ ਹੈ, ਚਾਹੇ ਕੋਈ ਨੌਕਰੀ ਪੇਸ਼ਾ, ਹਰ ਇੱਕ ਆਪਣੇ ਉਸ ਫੌਜੀ ਜਵਾਨਾਂ ਦੇ ਨਾਲ ਹੈ। ਸੋ ਉਹਨਾਂ ਨੂੰ ਇਹ ਸਮਰਪਣ ਕਰਦੇ ਹੋਏ, ਉਹਨਾਂ ਦੇ ਨਾਲ ਖੜੇ ਹੁੰਦੇ ਹੋਏ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਹੌਸਲਿਆਂ ਨੂੰ ਬੁਲੰਦ ਕਰਨ ਲਈ, ਆਪਣੇ ਫੌਜੀ ਜਵਾਨਾਂ ਦੇ ਹੌਸਲੇ ਬਦਲਣ ਦੇ ਲਈ ਆ ਜਗ੍ਹਾ ਜਗ੍ਹਾ ਤੇ ਇਹ ਤਿਰੰਗਾ ਮਾਰਚ ਕੱਢ ਕੇ ਅਸੀਂ ਆਪਣਾ ਦੱਸ ਰਹੇ ਹਾਂ, ਕਿਉਂਕਿ ਦੇਖੋ ਫਰਕ ਕੀ ਆ, ਪਾਕਿਸਤਾਨ ਦੇ ਲੋਕ, ਫੌਜੀ ਜਵਾਨ ਆਪਣੀ ਮਿਲਟਰੀ ਛੱਡ ਕੇ ਭੱਜ ਰਹੇ ਨੇ, ਲੇਕਿਨ ਹਿੰਦੁਸਤਾਨ ਦਾ ਇੱਕ ਇੱਕ ਸਿਵਲੀਅਨ ਇਹ ਕਹਿ ਰਿਹਾ ਕਿ ਸਾਨੂੰ ਮੌਕਾ ਦਿਓ, ਅਸੀਂ ਜਾ ਕੇ ਆਪਣੇ ਦੇਸ਼ ਦੇ ਲਈ ਲੜਨ ਮਰਨ ਲਈ ਤਿਆਰ ਹਾਂ। ਇਹ ਜਜ਼ਬਾ ਹਿੰਦੁਸਤਾਨ ਦੀ ਜਨਤਾ ਦਾ, ਜਿਹਨੂੰ ਅਸੀਂ ਸਲੂਟ ਕਰਦੇ ਹਾਂ ਔਰ ਆਪਣੇ ਫੌਜੀ ਜਵਾਨਾਂ ਨੂੰ ਨਤਮਸਤਕ ਹੋ ਰਹੇ।
ਅੱਜ ਆਪਰੇਸ਼ਨ ਸਿੰਦੂਰ ਦੀ ਸਫਲਤਾ ਦੀ ਖੁਸ਼ੀ ਦੇ ਵਿੱਚ ਤਿਰੰਗਾ ਯਾਤਰਾ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਕੱਢੀ ਜਾ ਰਹੀ ਹੈ ਔਰ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਰਜਨੀਸ਼ ਧੀਵਾਨ ਜੀ, ਪੰਜਾਬ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇਵੀ ਜੀ ਔਰ ਅਨਿਲ ਸਰੀਨ ਜੀ, ਜਤਿੰਦਰ ਮਿੱਤਲ ਜੀ, ਹੋਰ ਸਾਰੇ ਲੋਕਲ ਸਾਡੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਕਾਰਿਆਕਰਤਾ ਸਾਰੇ ਇੱਥੇ ਪਹੁੰਚ ਰਹੇ ਆ। ਜਿੱਥੇ ਮੈਂ ਇਹਨਾਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ, ਉੱਥੇ ਸਲੂਟ ਕਰਦਾ ਉਹਨਾਂ ਫੌਜੀਆਂ ਨੂੰ, ਭਾਰਤੀ ਫੌਜੀਆਂ ਨੂੰ, ਜਿਨ੍ਹਾਂ ਨੇ ਸਾਡੇ ਦੇਸ਼ ਦੀ ਰੱਖਿਆ ਕੀਤੀ ਔਰ ਉਹਨਾਂ ਦੇਸ਼ ਦੇ ਦੁਸ਼ਮਣਾਂ ਦਾ ਉਹਨਾਂ ਪਾਕਿਸਤਾਨ ਦੇ ਅੰਦਰ ਵੜ ਕੇ ਮੂੰਹ ਤੋੜ ਜਵਾਬ ਦਿੱਤਾ। ਫਿਰ ਸਾਡੇ ਲਈ ਬੜੇ ਫਖਰ ਦੀ ਗੱਲ ਹੈ ਔਰ ਸਾਨੂੰ ਬੜਾ ਮਾਣ ਹੈ ਆਪਣੇ ਭਾਰਤ ਦੇ ਉਹਨਾਂ ਫੌਜੀਆਂ ਦੇ ਲਈ ਕਿ ਜਿਹੜੇ ਹਮੇਸ਼ਾ ਸਾਨੂੰ ਸਾਡੀ ਦੇਸ਼ ਦੀ ਰੱਖਿਆ ਕਰਦੇ ਔਰ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ।
ਯਾਤਰਾ ਕਿੱਥੋਂ ਚਾਲੂ ਹੋ ਕੇ ਕਿੱਥੇ ਖਤਮ ਹੋਊਗੀ?
ਇਹ ਯਾਤਰਾ ਘਾਟੀ ਵਾਲਮੀਕੀ ਤੋਂ ਸ਼ੁਰੂ ਹੋ ਕੇ ਬਸਤੀ ਜੋਧੇਵਾਲ ਰਵਿਦਾਸ ਮੰਦਿਰ ਦੇ ਚੌਂਕ ਦੇ ਵਿੱਚ ਸਮਾਪਤ ਹੋਊਗੀ।
ਲੋਕਾਂ ਨੂੰ ਕੀ ਮੈਸੇਜ ਜਾਊਗਾ ਯਾਤਰਾ ਦਾ?
ਲੋਕਾਂ ਨੂੰ ਮੈਸੇਜ ਇਹ ਹੈ ਕਿ ਲੋਕਾਂ ਦੇ ਅੰਦਰ ਇੱਕ ਦੇਸ਼ ਭਗਤੀ ਪੈਦਾ ਕਰਨੀ, ਨੌਜਵਾਨ ਬੱਚਿਆਂ ਦੇ ਅੰਦਰ, ਕਿ ਵੱਧ ਤੋਂ ਵੱਧ ਤੁਸੀਂ ਦੇਸ਼ ਦੇ ਨਾਲ ਪਿਆਰ ਕਰੋ, ਬੱਚਿਆਂ ਨੂੰ ਤਿਆਰ ਕਰੋ ਕਿ ਅਸੀਂ ਵੀ ਆਪਣੇ ਬੱਚਿਆਂ ਨੂੰ ਮਿਲਟਰੀ 'ਚ ਭੇਜੀਏ ਜਾਂ ਇੱਥੇ ਵੀ ਅਸੀਂ ਕੋਈ ਐਸੇ ਕੰਮ ਕਰੀਏ ਜਿਹੜਾ ਸਾਡਾ ਦੇਸ਼ ਤਰੱਕੀ ਤੇ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਅੱਜ ਸਾਡਾ ਦੇਸ਼ ਜਿਹੜਾ ਭਾਰਤ ਹੈ, ਉਹ ਤਰੱਕੀ ਕਰ ਰਿਹਾ। ਮਾਨਨੀਯ ਨਰਿੰਦਰ ਮੋਦੀ ਜੀ, ਸਾਡੇ ਪ੍ਰਧਾਨ ਮੰਤਰੀ ਜੀ, ਉਹ ਐਸੀਆਂ ਬੁਲੰਦੀਆਂ ਤੇ ਲੈ ਕੇ ਜਾ ਰਹੇ ਦੇਸ਼ ਨੂੰ ਔਰ ਦੇਸ਼ ਦੇ ਜਿਹੜੇ ਗੁਆਂਢੀ ਬਾਕੀ ਦੇਸ਼ ਨੇ, ਉਹਨਾਂ ਨੂੰ ਜੈਲਸੀ ਹੈ ਕਿ ਇਹ ਦੇਸ਼ ਸਾਡੇ ਤੋਂ ਉੱਪਰ ਨਾ ਲੰਘ ਜਾਵੇ ਔਰ ਕਿਤੇ ਨਾ ਕਿਤੇ ਗਾਹੇ ਬਗਾਹੇ ਕਿਸੇ ਤਰੀਕੇ ਨਾਲ ਸਾਡੇ ਦੇਸ਼ ਨੂੰ ਪਿੱਛੇ ਲਿਜਾਣ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ ਇਕੱਠੇ ਹੋ ਕੇ ਅਸੀਂ ਜਿੱਥੇ ਆਪਣੇ ਭਾਰਤ ਦੇ ਫੌਜੀਆਂ ਦਾ ਹੌਸਲਾ ਵਧਾਈਏ, ਉੱਥੇ ਅਸੀਂ ਇਕੱਠੇ ਹੋ ਕੇ ਭਾਰਤ ਦੀ ਏਕਤਾ ਲਈ ਵੀ ਕੰਮ ਕਰੀਏ ਤਾਂ ਕਿ ਸਾਡਾ ਜਿਹੜਾ ਦੇਸ਼ ਹੈ ਅੱਗੇ ਵਧ ਸਕੇ।
मैं आज आपके सामने ये कहना चाहूँगी कि जो कुछ ही दिन पहले पाकिस्तान ने भारतीय जो रिहायशी सिविलियन एरियाज पर अटैक किया था, उसका भारतीय सेना ने, भारतीय सेना, जल, वायु और जल थल सेना ने, तीनों ने बहुत मुंह तोड़ जवाब दिया है और हम अपनी सेना के साथ हमेशा कदम के साथ कदम मिलाकर खड़े होंगे। भारत माता की जय।
ਰੈਲੀ ਕਰ ਰਹੇ, ਕਿੱਦਾਂ ਲੱਗ ਰਿਹਾ? ਦੇਖੋ।
ਬਹੁਤ ਅੱਛਾ ਲੱਗ ਰਿਹਾ, ਸਾਰੇ ਇੱਥੇ ਪਹੁੰਚੇ ਹੈ, ਬਹੁਤ ਅੱਛਾ ਲੱਗ ਰਿਹਾ ਰੈਲੀ ਕੱਢ ਕੇ। ਉਹ ਅਸੀਂ ਇੱਕ ਆਪਣੇ ਮਿਲਟਰੀ ਨੂੰ thanks ਕਹਿਣ ਲਈ ਇਕੱਠੇ ਹੋਏ ਹਾਂ।
ਜਿਹੜੀ ਦੇਖੋ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਦੇ ਰਾਸ਼ਟਰੀ ਸੰਚਾਲਕ ਚੌਧਰੀ ਯਸ਼ਪਾਲ ਜੀ ਵੱਲੋਂ ਜਿਹੜੀ ਆ ਤਿਰੰਗਾ ਯਾਤਰਾ ਕੱਢੀ ਗਈ ਆ, ਜਿਹੜਾ ਆਪਰੇਸ਼ਨ ਸਿੰਦੂਰ ਮਾਨਯੋਗ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਜਿਹੜੀ ਇੱਕ ਸੰਧੂਰ ਆਪਰੇਸ਼ਨ 'ਚ ਕੀਤਾ ਗਿਆ ਸੀ, ਜਿਹਦੇ ਵਿੱਚ ਸਾਡੇ ਫੌਜ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਉਹਦੇ 'ਚ ਜਿਹੜੀ ਆ ਸਫਲਤਾ ਵਾ ਉਹ ਪ੍ਰਾਪਤ ਕੀਤੀ। ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਜਿਹੜਾ ਭਾਰਤ ਦੇਸ਼ ਆ ਉਹ ਇੱਕ ਹਿੰਦੁਸਤਾਨ ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਮੰਨਿਆ ਜਾਂਦਾ ਵਾ, ਕਿਉਂਕਿ ਜਿਹੜੇ ਵਿਰੋਧੀ ਸੀਗੇ, ਜਿਹੜੇ ਚਾਹੁੰਦੇ ਸੀਗੇ ਵੀ ਦੇਸ਼ ਨੂੰ, ਦੇਸ਼ ਦੀ ਅਖੰਡਤਾ ਨੂੰ ਤੋੜਨਾ, ਉਹਦੇ ਵਿੱਚ ਤੁਸੀਂ ਦੇਖਿਆ ਵਾ ਜਿਹੜੀ ਸਾਡੀ ਭਾਰਤੀ ਫੌਜ ਸੀਗੀ, ਉਹਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਉਸੇ ਖੁਸ਼ੀ ਦੇ ਵਿੱਚ ਜਿਹੜੀ ਅੱਜ ਇਹ ਤਿਰੰਗਾ ਯਾਤਰਾ ਵਾ ਉਹ ਕੱਢੀ ਜਾ ਰਹੀ ਹੈ।
ਅੱਜ ਤਿਰੰਗਾ ਯਾਤਰਾ ਸਾਡੇ ਬਹੁਤ ਹੀ ਸਤਿਕਾਰਯੋਗ ਯਸ਼ਪਾਲ ਚੌਧਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਘਾਟੀ ਮਹੱਲੇ ਤੋਂ ਲੈ ਕੇ ਰਵਿਦਾਸ ਚੌਂਕ ਤੱਕ ਕੱਢੀ ਗਈ ਆ ਤੇ ਯਾਤਰਾ ਦਾ ਮੋਟਿਵ ਇਹ ਸੀ ਵੀ ਜਿਹੜੀ ਸਾਡੀ ਮਿਲਟਰੀ ਫੌਜ ਨੇ ਜਿਹੜਾ ਪਾਕਿਸਤਾਨ ਨੂੰ ਜਵਾਬ ਦਿੱਤਾ ਆ, ਉਹਨਾਂ ਦੇ ਉਤਸ਼ਾਹ ਦੇ ਵਿੱਚ ਤੇ ਸਾਡੀ ਜਿਹੜੀ ਆਮ ਜਨਤਾ, ਸਾਡੀ ਪਬਲਿਕ ਆ, ਉਹਨਾਂ ਦੇ ਵਿੱਚ ਦੇਸ਼ ਭਗਤੀ ਭਰਨ ਲਈ ਅੱਜ ਇਹ ਯਾਤਰਾ ਕੱਢੀ ਗਈ। ਬਹੁਤ ਹੀ ਤੁਸੀਂ ਦੇਖਿਆ ਹੀ ਆ, ਹੂੰ ਦਾ ਇਕੱਠ ਸੀ। ਸਾਡੇ ਬਜ਼ੁਰਗ, ਭਰਾ, ਮਾਤਾ, ਭੈਣਾਂ ਸਾਰਿਆਂ ਨੇ ਇਸ ਯਾਤਰਾ ਦੇ ਵਿੱਚ ਸਹਿਯੋਗ ਦਿੱਤਾ।
ਕੀ ਮੈਸੇਜ ਹੋਊਗਾ ਯਾਤਰਾ ਦਾ?
ਯਾਤਰਾ ਮੈਸੇਜ ਦੇਖੋ, ਮੈਸੇਜ ਤਾਂ ਸਾਡੀ ਆਰਮੀ ਨੂੰ ਸਲੂਟ ਆ, ਜਿਨ੍ਹਾਂ ਨੇ ਅਸੀਂ ਜੇ ਉਹ ਰਾਤਾਂ ਸੁੱਤੇ ਆ ਤੇ ਆਰਮੀ ਕਰਕੇ। ਜੇ ਪਾਕਿਸਤਾਨ ਨੇ ਪੰਗਾ ਲਿਆ ਤੇ 15 ਮਿੰਟ 'ਚ ਪਾਕਿਸਤਾਨ ਦੀ ਔਕਾਤ ਯਾਦ ਕਰਾਤੀ। ਉਹ ਸਾਡੀ ਸੈਨਾ ਦੀ ਦੇਣ ਆ। ਸਾਡੀ ਜਿਹੜੀ ਸਰਕਾਰਾਂ ਆ, ਪਹਿਲੇ ਵੀ ਸਰਕਾਰਾਂ ਸੀ ਜਿਹੜੀਆਂ ਫੋਨਾਂ 'ਤੇ ਅਮੈਰੀਕਾ ਨਾਲ ਗੱਲਾਂ ਕਰਦੀਆਂ ਸੀ, ਕਦੇ ਪਾਕਿਸਤਾਨ ਨੂੰ ਫੋਟੋਆਂ ਭੇਜਦੀਆਂ ਸੀ ਵੀ ਆਹ ਬੰਦਿਆਂ ਨੇ ਅਟੈਕ ਕੀਤਾ। ਇਹ ਉਹ ਦੇਸ਼ ਨਹੀਂ ਰਿਹਾ ਹੁਣ, ਉਹ ਦੇਸ਼ ਦੀ ਰਾਜਨੀਤੀ ਨਹੀਂ ਰਹੀ, ਹੁਣ ਬਦਲ ਚੁੱਕੇ। ਹੁਣ ਸਤਿਕਾਰਯੋਗ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹਨਾਂ ਨੇ ਕਿਹਾ ਨਾ ਅਸੀਂ ਅੱਖਾਂ ਦਿਖਾਣੀਆਂ, ਨਾ ਅਸੀਂ ਅੱਖਾਂ ਝੁਕਾਣੀਆਂ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਆ, ਤੇ ਉਹ ਪਾਕਿਸਤਾਨ ਨੂੰ ਜਵਾਬ ਵੀ ਦਿੱਤਾ।